ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਕਬੱਡੀ ਪ੍ਰਮੋਟਰ ਰਾਣਾ ਬਲਾਚੌਰੀਆ ਇਸ ਦੁਨੀਆ ਤੇ ਨਹੀਂ ਰਿਹਾ। ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਕਿਹਾ ਜਾਂਦਾ ਹੈ ਕਿ ਉਸ ਦਾ ਵਿਆਹ ਦਸ ਕੁ ਦਿਨ ਹੀ ਪਹਿਲਾਂ ਹੋਇਆ ਸੀ। ਇੱਕ ਮਾਂ ਦਾ ਪੁੱਤ ਮਾਪਿਆਂ ਤੋਂ ਹੋਰ ਖੋਹ ਲਿਆ। ਰਾਣਾ ਬਲਾਚੌਰੀਆ ਨੂੰ ਚਾਹਣ ਵਾਲੇ, ਉਸ ਦੇ ਫੈਨ, ਕਬੱਡੀ ਜਗਤ ਤੇ ਸਾਰਾ ਹੀ ਪੰਜਾਬ ਸੋਗ 'ਚ ਆ। ਸੋ ਇਸ ਮੌਕੇ ਨਾ ਦੋ ਵੀਰ ਰਾਣਾ ਬਲਾਚੌਰੀਆ ਤੇ ਕੁਝ ਬੋਲ ਸੁਣਾ ਰਹੇ ਆ ਤੇ ਵੀਰ ਕੀ ਕਹਿ ਰਹੇ ਆ, ਉਹ ਤੁਹਾਨੂੰ ਇਸ ਛੋਟੀ ਜਿਹੀ ਵੀਡੀਓ ਵੱਲ ਲੈ ਚੱਲਦੇ ਆ।
ਹੋ ਪ੍ਰਮੋਟਰ ਕਬੱਡੀ ਦਾ ਸੀ ਰਾਣਾ ਬਈ, ਗੋਲੀਆਂ ਨਾਲ ਛੱਲੀ ਕਰਤਾ।
ਆਹ ਮਾਰ ਰੋਂਦੀ ਮਾਂ ਉਹਦੀ ਆਖੇ ਕਿ ਪੁੱਤਾ ਮੈਨੂੰ ਕੱਲੀ ਕਰਤਾ।
ਆ ਜਰੀ ਜਾਂਦੀ ਨੀ ਤਰੱਕੀ ਸਾਲੇ ਹੇਟਰਾਂ ਤੋਂ।
ਓ ਜਰੀ ਜਾਂਦੀ ਨੀ ਤਰੱਕੀ ਸਾਲੇ ਹੇਟਰਾਂ ਤੋਂ।
ਆ ਉੱਠਦੇ ਨੂੰ ਥੱਲੇ ਸੁੱਟਦੇ।
ਜੋ ਸੈਲਫੀ ਲੈਣ ਦੇ ਬਹਾਨੇ ਗੋਲੀ ਮਾਰੀ ਉਹ ਮਾਂ ਦੇ ਉਸ ਸੋਹਣੇ ਪੁੱਤ ਦੇ।
ਜੋ ਸੈਲਫੀ ਲੈਣ ਦੇ ਬਹਾਨੇ ਗੋਲੀ ਮਾਰੀ ਉਹ ਮਾਂ ਦੇ ਉਸ ਸੋਹਣੇ ਪੁੱਤ ਦੇ।
ਯਾਰੋ, ਤੁਸੀਂ ਰਾਣਾ ਬਲਾਚੌਰੀਆ ਲਈ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ। ਰੱਬ ਰਾਖਾ।